ਮੁੰਡਿਆਂ ਨੂੰ ਕੈਲਕੂਲੇਸ਼ਨ ਕਰ ਲਓ। ਇਹ ਸਰਕਾਰ ਆਈ ਸੀ ਨਸ਼ਿਆਂ ਦੇ ਮੁੱਦੇ ਤੇ, ਇਹ ਸਰਕਾਰ ਨਸ਼ਿਆਂ ਦੇ ਮੁੱਦੇ ਤੇ ਆਈ ਸੀ ਔਰ ਇਹਨਾਂ ਤੇ 16 ਮੁੰਡੇ ਮੇਰੇ ਪਿੰਡ ਛੱਜਲ ਵੱਡੀ ਦੇ ਭੇਟ ਚੜ ਗਏ ਨਸ਼ਿਆਂ ਦੇ। ਪਿੰਡ ਦੇ ਵਿੱਚ ਚੜੇ ਨੇ, ਲੱਖ ਮੁੰਡਾ ਖਾ ਗਈ ਇਹ ਸਰਕਾਰ।
ਚਲੋ ਚੱਲ ਗਏ ਆ। ਓ ਯਾਰ, ਧੱਕੇ ਕਿਉਂ ਮਾਰਦੇ?
ਨਹੀਂ ਮਾਰਦੇ। ਮੰਤਰੀ ਸਾਹਿਬ।
ਹੋ ਗਈ।
ਕੀ ਸਮਝਦੇ ਹੋ? ਲੋਕ ਸਮਝਦੇ ਨਹੀਂਗੇ। ਤੇ ਉਹਦੇ ਉੱਤੇ ਵੀ ਤੁਸੀਂ ਕੀ ਕੀਤਾ? ਨੰਗੇ ਸਿਰਫ ਗੁਰੂ ਮਹਾਰਾਜ ਜੀ ਦੀ ਫੋਟੋ ਤੁਸੀਂ ਥੱਲੇ ਲਾਈ ਹੋਈ ਹੈ। ਉਹਨਾਂ ਨੂੰ ਕਦੇ ਇਹ ਚੀਜ਼ਾਂ ਨਾਲ ਫਰਕ ਨਹੀਂ, ਪਰ ਇਹ ਪਤਾ ਲੱਗਦਾ ਵੀ ਇਹਨਾਂ ਦੀ ਸੋਚ ਕੀ ਆ। ਉੱਤੇ ਫੋਟੋ ਦੇ ਗੁਰੂ ਮਹਾਰਾਜ ਜੀ ਦੇ, ਗੁਰੂ ਤੇਗ ਬਹਾਦਰ ਜੀ ਦੇ ਉੱਤੇ ਖੜਗੇ ਸਾਹਿਬ ਦੀ ਫੋਟੋ ਲਾਈ ਆ, ਉੱਤੇ ਰਾਹੁਲ ਗਾਂਧੀ ਦੀ ਲਾਈ ਆ, ਹੋਰ ਲੋਕਾਂ ਦੀ ਲਾਈ ਆ, ਕਈਆਂ ਦੀ ਨੰਗੇ ਸਿਰ ਲਾਈ ਆ। ਤੁਸੀਂ ਅੰਦਾਜ਼ਾ ਲਾਓ ਵੀ ਇਹ ਗੁਰੂਆਂ ਦੀ ਫੋਟੋ ਦਾ ਅਪਮਾਨ ਕਰਨ ਲੱਗੇ, ਇਹ ਤਾਂ ਮੈਨੂੰ ਲੱਗਦਾ ਬੁੱਧੀ ਭ੍ਰਿਸ਼ਟ ਹੋ ਗਈ ਕਾਂਗਰਸ ਵਾਲਿਆਂ ਦੀ।